ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਇਕੱਤੀਵੇਂ ਭਾਗ ਵਿੱਚ ਸੁਣੋ। ਉੱਨੀ ਸੌ ਚੁਰਾਸੀ ਤੋਂ ਬਾਅਦ ਨਵੀਂ ਸੋਚ ਤੇ ਸਰਗਰਮੀਆਂ ਦੀ ਸ਼ੁਰੂਆਤ, ਨੇਪਾਲ ਦੀ ਪਾਰਟੀ ਦੀ ਕਾਨਫਰੰਸ ਵਿੱਚ ਹਾਜ਼ਰੀ ਅਤੇ ਜਥੇਬੰਦੀ ਵਿੱਚ ਇੱਕ ਹੋਰ ਫੁੱਟ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਦਰਬਾਰ ਸਾਹਿਬ ਉੱਤੇ ਹਮਲੇ ਤੋਂ ਬਾਅਦ ਪੰਜਾਬ ਅੰਦਰ ਭਾਰਤੀ ਫੌਜ ਤੇ ਕੇਂਦਰ ਸਰਕਾਰ ਦੇ ਨੀਮ ਫੌਜੀ ਦਲਾਂ ਨੇ ਰਲ ਕੇ ਜ਼ਬਰ ਦੀ ਵਿਆਪਕ ਮੁਹਿੰਮ ਚਲਾਈ, ਜਿਸ ਨੂੰ ਆਪਰੇਸ਼ਨ ਵੁੱਡਰੋਜ਼ ਦਾ ਨਾਂ ਦਿੱਤਾ ਗਿਆ ਸੀ। ਇਸ ਮੁਹਿੰਮ ਦੌਰਾਨ ਕੁਝ ਵਿਸ਼ੇਸ਼ ਖੇਤਰਾਂ ਅੰਦਰ ਪਿੰਡਾਂ ਨੂੰ ਘੇਰਾ ਪਾ ਕੇ ਬਾਰੀਕ ਛਾਣਬੀਣ ਕੀਤੀ ਗਈ, ਜਿਸ ਨੂੰ ਸੈਨਿਕ ਬੋਲੀ ਵਿੱਚ ਕੰਘੀ ਆਪਰੇਸ਼ਨ ਕਿਹਾ ਜਾਂਦਾ ਹੈ। ਇਸ ਆਪਰੇਸ਼ਨ ਦੌਰਾਨ ਸਾਬਤ ਸੂਰਤ ਨੌਜਵਾਨਾਂ ਤੇ ਅੰਮ੍ਰਿਤਧਾਰੀ ਸਿੰਘਾਂ ਦੀਆਂ ਵੱਡੇ ਪੱਧਰ ਤੇ ਗ੍ਰਿਫਤਾਰੀਆਂ ਹੋਈਆਂ। ਉਹਨਾਂ ਨੂੰ ਥਾਣਿਆਂ ਅਤੇ ਜਗ੍ਹਾ ਜਗ੍ਹਾ ਸਥਾਪਿਤ ਕੀਤੇ ਗੈਰ ਕਾਨੂੰਨੀ ਤਸੀਹੇ ਕੇਂਦਰਾਂ ਵਿੱਚ ਰੱਖ ਕੇ ਹਫ਼ਤਿਆਂ ਬੱਧੀ ਤਸੀਹੇ ਦਿੱਤੇ ਗਏ, ਜਿਸ ਦੌਰਾਨ ਬਹੁਤ ਸਾਰੇ ਸਿੰਘ ਸ਼ਹੀਦ ਹੋ ਗਏ ਸਨ। ਨਾਬਾਲਗ ਬੱਚਿਆਂ ਨੂੰ ਵੀ ਫੜ ਕੇ ਜੇਲ੍ਹਾਂ ਵਿੱਚ ਕੈਦ ਕੀਤਾ ਗਿਆ ਸੀ। ਪੰਜਾਬ ਵਿੱਚ ਅਖਬਾਰਾਂ ਉੱਤੇ ਸੈਂਸਰਸ਼ਿਪ ਲਾਗੂ ਸੀ, ਜਿਸ ਕਰਕੇ ਸਥਾਨਕ ਅਖਬਾਰਾਂ ਵਿੱਚ ਜ਼ਬਰ ਦੀਆਂ ਬਹੁਤ ਘੱਟ ਰਿਪੋਰਟਾਂ ਛਪਦੀਆਂ ਸਨ, ਪਰ ਪੰਜਾਬ ਤੋਂ ਬਾਹਰ ਦਿੱਲੀ ਤੇ ਹੋਰਨਾਂ ਥਾਵਾਂ ਤੋਂ ਛਪਦੇ ਅਖਬਾਰਾਂ ਵਿੱਚ ਵੁੱਡਰੋਜ਼ ਆਪਰੇਸ਼ਨ ਬਾਰੇ ਕਾਫੀ ਖਬਰਾਂ ਛਪ ਗਈਆਂ ਸਨ। ਇਹ ਖਬਰਾਂ ਪੜ੍ਹ ਕੇ ਟੀ ਜੀ ਜੈਕਬ ਪ੍ਰਮਾਣਿਕ ਜਾਣਕਾਰੀ ਲੈਣ ਲਈ ਦਿੱਲੀ ਤੋਂ ਉਚੇਚਾ ਚੱਲ ਕੇ ਪੰਜਾਬ ਆਇਆ ਸੀ। ਲੁਧਿਆਣੇ ਉਸ ਦੀ ਮੁਲਾਕਾਤ ਸਾਡੇ ਦੋ ਤਿੰਨ ਕਾਮਰੇਡਾਂ ਨਾਲ ਹੋ ਗਈ। ਜਦ ਉਸ ਨੇ ਉਹਨਾਂ ਕਾਮਰੇਡਾਂ ਕੋਲੋਂ ਜ਼ਬਰ ਦੀਆਂ ਖਬਰਾਂ ਦੀ ਪੁਸ਼ਟੀ ਕਰਨੀ ਚਾਹੀ ਤਾਂ ਸਾਡੇ ਕਾਮਰੇਡਾਂ ਦਾ ਉੱਤਰ ਸੀ ਕਿ ਇਹ ਖਬਰਾਂ ਸੱਚੀਆਂ ਨਹੀਂ ਹਨ ਅਤੇ ਇੱਥੇ ਭਿਆਨਕ ਜ਼ਬਰ ਵਾਲੀ ਕੋਈ ਗੱਲ ਨਹੀਂ ਹੈ। ਉਸ ਤੋਂ ਦੋ ਕੁ ਮਹੀਨੇ ਬਾਅਦ ਮੈਂ ਦਿੱਲੀ ਗਿਆ ਤਾਂ ਜੈਕਬ ਨੇ ਇਹ ਗੱਲ ਮੇਰੇ ਨਾਲ ਸਾਂਝੀ ਕੀਤੀ। ਜਦੋਂ ਉਸ ਨੇ ਉਸ ਨੂੰ ਲੁਧਿਆਣੇ ਵਿਖੇ ਮਿਲੇ ਕਾਮਰੇਡਾਂ ਦੇ ਨਾਂ ਲਏ ਤਾਂ ਮੈਨੂੰ ਸਾਰੀ ਗੱਲ ਸਾਫ਼ ਹੋ ਗਈ। ਉਹ ਕਾਮਰੇਡ ਸਾਡੀ ਜਥੇਬੰਦੀ ਵਿੱਚ ਹੋਣ ਦੇ ਬਾਵਜੂਦ ਦਿਲੋਂ ਸਿੱਖ ਸੰਘਰਸ਼ ਦੇ ਕੱਟੜ ਵਿਰੋਧੀ ਸਨ। ਇਸ ਤੋਂ ਮੈਨੂੰ ਪਹਿਲੀ ਵਾਰ ਇਹ ਗੱਲ ਸਮਝ ਪਈ ਕਿ ਕਿਸੇ ਵਿਅਕਤੀ ਦੀ ਸੰਵੇਦਨਸ਼ੀਲਤਾ ਦੀ ਉਸ ਦੀ ਵਿਚਾਰਧਾਰਾ ਤੋਂ ਕਿਸ ਹੱਦ ਤੱਕ ਪ੍ਰਭਾਵਿਤ ਹੋ ਸਕਦੀ ਹੈ। ਮਨਾਂ ਅੰਦਰ ਸਿੱਖ ਸੰਘਰਸ਼ ਨਾਲ ਅੰਨ੍ਹਾ ਵਿਰੋਧ ਪਾਲ ਕੇ ਚੱਲ ਰਹੇ ਵਿਅਕਤੀ ਸਿੱਖਾਂ ਉੱਤੇ ਹੋ ਰਹੇ ਵਹਿਸ਼ੀ ਜ਼ਬਰ ਦੀ ਹਕੀਕਤ ਨੂੰ ਪ੍ਰਵਾਨ ਕਰਨ ਤੋਂ ਇਨਕਾਰੀ ਸਨ। ਤਅੱਸਬ ਵਿਅਕਤੀਆਂ ਨੂੰ ਕਿਸ ਕਦਰ ਸੰਵੇਦਨਹੀਨ ਬਣਾ ਦਿੰਦੇ ਹਨ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਜਦੋਂ ਭਾਈ ਬੇਅੰਤ Singh ਤੇ ਭਾਈ ਸਤਵੰਤ Singh ਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਕੇ ਉਸ ਦੇ ਪਾਪਾਂ ਦੀ ਬਣਦੀ ਸਜ਼ਾ ਦੇ ਦਿੱਤੀ ਸੀ, ਤਾਂ ਅਸੀਂ ਪਾਰਟੀ ਵੱਲੋਂ ਇੱਕ ਬਿਆਨ ਜਾਰੀ ਕੀਤਾ ਸੀ, ਜਿਸ ਵਿੱਚ ਭਾਈ ਬੇਅੰਤ Singh ਤੇ ਸਤਵੰਤ Singh ਦੇ ਕਰਮ ਨੂੰ ਦਲੇਰਾਨਾ ਕਹਿ ਕੇ ਅਸਿੱਧੇ ਢੰਗ ਨਾਲ ਸਲਾਹਿਆ ਗਿਆ ਸੀ, ਪਰ ਇਸ ਦੇ ਨਾਲੋਂ ਨਾਲ ਉਹਨਾਂ ਦੇ ਇਸ ਕਰਮ ਦੇ ਪਿੱਛੇ ਕੰਮ ਕਰਦੀ ਵਿਚਾਰਧਾਰਾ ਨੂੰ ਗਲਤ ਕਿਹਾ ਗਿਆ ਸੀ। ਇਹ ਬਿਆਨ ਮੈਂ ਨਹੀਂ ਲਿਖਿਆ ਸੀ, ਸਾਡੇ ਇੱਕ ਹੋਰ ਕਾਮਰੇਡ ਨੇ ਲਿਖਿਆ ਸੀ, ਪਰ ਸਾਡੀ ਜਥੇਬੰਦੀ ਦੇ ਕਈ ਕਾਮਰੇਡਾਂ ਨੇ ਹਮਲਾਵਰਾਂ ਦੇ ਕਰਮ ਨੂੰ ਦਲੇਰਾਨਾ ਕਹਿਣ ਉੱਤੇ ਤਿੱਖਾ ਇਤਰਾਜ਼ ਕੀਤਾ ਸੀ। ਇਸ ਤੋਂ ਥੋੜ੍ਹੇ ਹੀ ਸਮੇਂ ਬਾਅਦ ਨਵੀਂ ਬਣੀ ਕੌਮਾਂਤਰੀ ਜਥੇਬੰਦੀ ਵਿੱਚ ਸ਼ਾਮਲ ਅਮਰੀਕਾ ਦੀ ਕਮਿਊਨਿਸਟ ਪਾਰਟੀ ਦਾ ਇੱਕ ਆਗੂ ਦਿੱਲੀ ਆਇਆ, ਜਿੱਥੇ ਉਸ ਦੀ ਸਾਡੇ ਨਾਲ ਕੁਝ ਸਿਧਾਂਤਕ ਮਸਲਿਆਂ ਉੱਤੇ ਗੱਲਬਾਤ ਹੋਈ। ਉਸ ਨੇ ਜਦੋਂ ਸਾਡਾ ਇੰਦਰਾ ਗਾਂਧੀ ਦੇ ਕਤਲ ਉਪਰੰਤ ਜਾਰੀ ਕੀਤਾ ਬਿਆਨ ਪੜ੍ਹਿਆ, ਤਾਂ ਉਸ ਨੇ ਇਸ ਉੱਤੇ ਆਪਣੀ ਨਾਖੁਸ਼ੀ ਪ੍ਰਗਟਾਉਂਦਿਆਂ ਕਿਹਾ ਕਿ ਕਤਲ ਦੀ ਹਮਾਇਤ ਬਿਨਾਂ ਸ਼ਰਤ ਤੇ ਠੋਕ ਵਜਾ ਕੇ ਕਰਨੀ ਬਣਦੀ ਸੀ ਅਤੇ ਇਸ ਵਿੱਚ ਹਮਲਾਵਰਾਂ ਦੀ ਵਿਚਾਰਧਾਰਾ ਨੂੰ ਨਿੰਦਣਾ ਵਾਜਬ ਨਹੀਂ। ਉਸ ਦੇ ਅਸਲੀ ਸ਼ਬਦ ਇਹ ਸਨ, You tried to be even handed which was not correct. ਭਾਵ ਤੁਸੀਂ ਬਿਆਨ ਅੰਦਰ ਦੋਵੇਂ ਪੱਲੜੇ ਬਰਾਬਰ ਰੱਖਣੇ ਚਾਹੇ, ਜਿਹੜਾ ਅਸੂਲੀ ਤੌਰ ਤੇ ਠੀਕ ਨਹੀਂ ਸੀ। ਉਸ ਵੇਲੇ ਪੰਜਾਬ ਦੀਆਂ ਕੁਝ ਨਕਸਲੀ ਜਥੇਬੰਦੀਆਂ ਨੇ ਹੱਥ ਲਿਖਤ ਇਸ਼ਤਿਹਾਰਾਂ ਵਿੱਚ ਇਹ ਪੋਜੀਸ਼ਨ ਲਈ ਸੀ ਕਿ ਇੰਦਰਾ ਗਾਂਧੀ ਦੇ ਮਰਨ ਦੀ ਸਾਨੂੰ ਨਾ ਕੋਈ ਖੁਸ਼ੀ ਹੈ ਤੇ ਨਾ ਗਮੀ। ਇਹੀ ਵਿਚਾਰ ਸਾਡੀ ਜਥੇਬੰਦੀ ਅੰਦਰਲੇ ਕੁਝ ਵਿਅਕਤੀਆਂ ਦੇ ਵੀ ਸਨ। ਅਸਲ ਵਿੱਚ ਸੱਚਾਈ ਇਹ ਸੀ ਕਿ ਬਹੁਤ ਸਾਰੇ ਨਕਸਲੀਆਂ ਦੀ ਇੰਦਰਾ ਗਾਂਧੀ ਨਾਲ ਦਿਲੀ ਹਮਦਰਦੀ ਜਾਗ ਪਈ ਸੀ, ਪਰ ਉਹਨਾਂ ਲਈ ਇਹ ਗੱਲ ਖੁੱਲ੍ਹ ਕੇ ਕਹਿਣੀ ਔਖੀ ਸੀ। ਇਸ ਦੀ ਪੁਸ਼ਟੀ ਇਸ ਗੱਲ ਤੋਂ ਹੁੰਦੀ ਹੈ ਕਿ ਜਦੋਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ ਤੇ ਦੇਸ਼ ਦੇ ਹੋਰਨਾਂ ਹਿੱਸਿਆਂ ਵਿੱਚ ਹਿੰਦੂ ਭੀੜਾਂ ਵੱਲੋਂ ਸਿੱਖਾਂ ਦਾ ਵਹਿਸ਼ੀ ਢੰਗਾਂ ਨਾਲ ਕਤਲੇਆਮ ਕੀਤਾ ਗਿਆ, ਤਾਂ ਪੰਜਾਬ ਦੇ ਕਮਿਊਨਿਸਟਾਂ ਚੋਂ ਕਿਸੇ ਨੇ ਵੀ ਦਿੱਲੀ, ਕਾਨਪੁਰ ਤੇ ਹੋਰਨਾਂ ਥਾਵਾਂ ਤੋਂ ਉੱਜੜ ਕੇ ਪੰਜਾਬ ਪਹੁੰਚੇ ਪੀੜਤ ਸਿੱਖਾਂ ਦੀ ਉੱਕਾ ਹੀ ਕੋਈ ਮਦਦ ਨਹੀਂ ਕੀਤੀ ਸੀ, ਉਹਨਾਂ ਨਾਲ ਫੋਕੀ ਹਮਦਰਦੀ ਵੀ ਨਹੀਂ ਪ੍ਰਗਟਾਈ ਸੀ। ਨੇਪਾਲ ਦੀ ਪਾਰਟੀ ਦੀ ਕਾਨਫਰੰਸ ਵਿੱਚ ਹਾਜ਼ਰੀ। ਨਵੰਬਰ ਉੱਨੀ ਸੌ ਚੁਰਾਸੀ ਵਿੱਚ ਨੇਪਾਲ ਦੀ ਕਮਿਊਨਿਸਟ ਪਾਰਟੀ ਮਸ਼ਾਲ ਦੀ ਅਯੁੱਧਿਆ ਵਿੱਚ ਡੈਲੀਗੇਟ ਕਾਨਫਰੰਸ ਹੋਈ, ਜਿਸ ਵਿੱਚ ਮੈਨੂੰ ਭਰਾਤਰੀ ਤੌਰ ਤੇ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ ਸੀ। ਮੈਂ ਅਯੁੱਧਿਆ ਜਾਣ ਲਈ ਚੌਦਾਂ ਜਾਂ ਪੰਦਰਾਂ ਨਵੰਬਰ ਦੀ ਰਾਤ ਦਿੱਲੀ ਟੀ ਜੀ ਜੈਕਬ ਕੋਲ ਠਹਿਰਿਆ ਸੀ।
ਉਸ ਤੋਂ ਗਿਆਰਾਂ ਬਾਰਾਂ ਦਿਨ ਪਹਿਲਾਂ ਦਿੱਲੀ ਅੰਦਰ ਸਿੱਖਾਂ ਦਾ ਵਹਿਸ਼ੀਆਨਾ ਕਤਲੇਆਮ, ਨਸਲਕੁਸ਼ੀ ਹੋਇਆ ਸੀ। ਜੈਕਬ ਨੇ ਮੈਨੂੰ ਸਿੱਖਾਂ ਦੇ ਸੜੇ ਹੋਏ ਘਰ ਦਿਖਾਏ ਸਨ ਅਤੇ ਕਤਲੇਆਮ ਦੇ ਬਹੁਤ ਸਾਰੇ ਦਰਦਨਾਕ ਵੇਰਵੇ ਸੁਣਾਏ ਸਨ। ਨੇਪਾਲ ਕਮਿਊਨਿਸਟ ਪਾਰਟੀ ਦੀ ਉਸ ਕਾਨਫਰੰਸ ਵਿੱਚ ਪੰਜਾਬ ਦੇ ਇੱਕ ਹੋਰ ਨਕਸਲੀ ਧੜੇ ਨੇ ਇੱਕ ਆਗੂ ਕਾਮਰੇਡ ਤੋਂ ਇਲਾਵਾ ਕੇਰਲਾ ਤੋਂ ਕੇ ਵੀਨੂ ਤੇ ਮੁਰਲੀਧਰਨ ਵੀ ਸ਼ਾਮਲ ਹੋਏ ਸਨ। ਦੋ ਕਾਮਰੇਡ ਬੰਗਲਾਦੇਸ਼ ਤੋਂ ਵੀ ਪਹੁੰਚੇ ਸਨ। ਕਾਨਫਰੰਸ ਸਤਾਰਾਂ ਨਵੰਬਰ ਨੂੰ ਆਰੰਭ ਹੋ ਕੇ ਅਠਾਈ ਜਾਂ ਉਨੱਤੀ ਨਵੰਬਰ ਤੱਕ ਚੱਲੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੌ ਦੇ ਕਰੀਬ ਨੇਪਾਲੀ ਕਾਮਰੇਡਾਂ ਨੇ ਹਿੱਸਾ ਲਿਆ ਸੀ। ਕਾਨਫਰੰਸ ਅਯੁੱਧਿਆ ਗੋਰਖਪੁਰ ਸੜਕ ਤੇ ਸਥਿਤ ਇੱਕ ਵੱਡੇ ਪੁਰਾਤਨ ਮੰਦਰ ਵਿੱਚ ਹੋਈ ਸੀ, ਜਿਸ ਦਾ ਮਹੰਤ ਨੇਪਾਲੀ ਕਾਮਰੇਡਾਂ ਦਾ ਜਾਣਕਾਰ ਜਾਂ ਹਮਦਰਦ ਜਾਪਦਾ ਸੀ। ਮੰਦਰ ਦੇ ਅਹਾਤੇ ਵਿੱਚ ਇੰਨੇ ਲੋਕਾਂ ਦੇ ਰਹਿਣ ਤੇ ਖਾਣਾ ਵਗੈਰਾ ਬਣਾਉਣ ਲਈ ਵਾਧੂ ਜਗ੍ਹਾ ਸੀ। ਮੈਂ ਕਾਨਫਰੰਸ ਦੇ ਪਹਿਲੇ ਦਿਨ ਦੀ ਕਾਰਵਾਈ ਤੋਂ ਹੀ ਅੰਦਾਜ਼ਾ ਲਾ ਲਿਆ ਸੀ ਕਿ ਨੇਪਾਲੀ ਕਮਿਊਨਿਸਟ ਪਾਰਟੀ ਦੀ ਅੰਦਰੂਨੀ ਹਾਲਤ ਲਗਭਗ ਉਹੀ ਸੀ ਜੋ ਉੱਨੀ ਸੌ ਇਕਿਆਸੀ ਬਿਆਸੀ ਵਿੱਚ ਸਾਡੀ ਪਾਰਟੀ ਦੀ ਸੀ। ਸਫਾਂ ਉਸੇ ਤਰ੍ਹਾਂ ਲੀਡਰਸ਼ਿਪ ਤੋਂ ਬਦਜ਼ਨ ਹੋ ਚੁੱਕੀਆਂ ਸਨ ਅਤੇ ਸਕੱਤਰ ਮੋਹਨ ਬਿਕਰਮ ਸਿੰਘ ਦੇ ਅਖਲਾਕ ਤੋਂ ਲੈ ਕੇ ਉਸ ਦੀ ਵਿਚਾਰਧਾਰਕ ਸੋਚਣੀ ਦੇ ਖਿਲਾਫ ਵਿਆਪਕ ਰੋਸ ਫੈਲਿਆ ਹੋਇਆ ਸੀ। ਦੋ ਕੁ ਦਿਨਾਂ ਦੀ ਬਹਿਸ ਤੋਂ ਸਪਸ਼ਟ ਹੋ ਗਿਆ ਸੀ ਕਿ ਪਾਰਟੀ ਅੰਦਰ ਫੁੱਟ ਅਟਲ ਸੀ। ਇਹੀ ਹੋਇਆ। ਤੀਜੇ ਜਾਂ ਚੌਥੇ ਦਿਨ ਕਾਮਰੇਡ ਮੋਹਨ ਬਿਕਰਮ ਸਿੰਘ ਨੂੰ ਪਾਰਟੀ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ ਅਤੇ ਸੁਰੱਖਿਆ ਦੇ ਮੱਦੇਨਜ਼ਰ ਉਸ ਨੂੰ ਕਾਨਫਰੰਸ ਦੇ ਖਤਮ ਹੋਣ ਤੱਕ ਉਸੇ ਜਗ੍ਹਾ ਹੀ ਇੱਕ ਕਮਰੇ ਵਿੱਚ ਰਹਿਣ ਦੀ ਹਦਾਇਤ ਕੀਤੀ ਗਈ। ਉਸ ਕਾਨਫਰੰਸ ਵਿੱਚ ਬਾਬੂ ਰਾਮ ਭੱਟਾਰਾਏ ਤੋਂ ਇਲਾਵਾ ਕਾਮਰੇਡ ਪੁਸ਼ਪ ਕਮਲ ਦਹਿਲ, ਜਿਹੜਾ ਬਾਅਦ ਵਿੱਚ ਜਾ ਕੇ ਪ੍ਰਚੰਡ ਦੇ ਨਾਂ ਨਾਲ ਮਸ਼ਹੂਰ ਹੋਇਆ, ਵੀ ਹਾਜ਼ਰ ਸਨ। ਪ੍ਰਚੰਡ ਉਸ ਵੇਲੇ ਸਕੂਲ ਟੀਚਰ ਸੀ। ਕਾਨਫਰੰਸ ਵਿੱਚ ਅਧਿਆਪਕਾਂ ਦੀ ਗਿਣਤੀ ਸਾਰੇ ਵਰਗਾਂ ਨਾਲੋਂ ਵੱਧ ਸੀ। ਉਸ ਕਾਨਫਰੰਸ ਦੇ ਖਤਮ ਹੋਣ ਤੋਂ ਬਾਅਦ ਇੱਕ ਤੋਂ ਤਿੰਨ ਦਸੰਬਰ ਤੱਕ ਗੋਰਖਪੁਰ ਵਿਖੇ ਦੱਖਣੀ ਏਸ਼ੀਆ ਦੇ ਤਿੰਨ ਦੇਸ਼ਾਂ ਨੇਪਾਲ, ਭਾਰਤ ਤੇ ਬੰਗਲਾਦੇਸ਼ ਦੀਆਂ ਪੰਜ ਮਾਓਵਾਦੀ ਜਥੇਬੰਦੀਆਂ ਦੇ ਨੁਮਾਇੰਦਿਆਂ ਦੀ ਰੀਜਨਲ ਮੀਟਿੰਗ ਹੋਈ। ਉਸ ਮੀਟਿੰਗ ਦੇ ਖਤਮ ਹੋਣ ਉਪਰੰਤ ਮੈਂ ਤੇ ਕੇ ਵੀਨੂ ਤਿੰਨ ਦਸੰਬਰ ਦੀ ਸ਼ਾਮ ਨੂੰ ਦਿੱਲੀ ਲਈ ਚੱਲ ਪਏ ਸੀ। ਉਸ ਤੋਂ ਇੱਕ ਦਿਨ ਪਹਿਲਾਂ ਹੀ ਮਸ਼ਹੂਰ ਭੋਪਾਲ ਗੈਸ ਲੀਕ ਕਾਂਡ ਵਾਪਰਿਆ ਸੀ, ਜਿਸ ਵਿੱਚ ਯੂਨੀਅਨ ਕਾਰਬਾਈਡ ਕੰਪਨੀ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਮਰ ਗਏ ਸਨ ਅਤੇ ਪੰਜਾਹ ਹਜ਼ਾਰ ਤੋਂ ਵੱਧ ਲੋਕ ਉਮਰ ਭਰ ਲਈ ਨਕਾਰਾ ਹੋ ਗਏ ਸਨ। ਇਹ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਵੱਡਾ ਤੇ ਸਭ ਤੋਂ ਵੱਧ ਖਤਰਨਾਕ ਗੈਸ ਲੀਕ ਕਾਂਡ ਸੀ। ਮੈਂ ਤੇ ਕੇ ਵਿਨੂ ਇਸ ਕਾਂਡ ਵਾਪਰਨ ਦੇ ਚੌਵੀ ਪੱਚੀ ਘੰਟਿਆਂ ਬਾਅਦ ਹੀ ਤਿੰਨ ਦਸੰਬਰ ਦੀ ਰਾਤ ਨੂੰ ਰੇਲ ਗੱਡੀ ਤੇ ਦਿੱਲੀ ਨੂੰ ਜਾਂਦੇ ਹੋਏ ਭੋਪਾਲ ਵਿੱਚੋਂ ਲੰਘੇ ਸਾਂ। ਚਾਰ ਦਸੰਬਰ ਤੱਕ ਸਾਰੇ ਦੇਸ਼ ਅੰਦਰ ਹਾਹਾਕਾਰ ਮਚ ਗਈ ਸੀ। ਬਹੁਤ ਸਾਰੀਆਂ ਲੋਕ ਹਿਤੈਸ਼ੀ ਜਥੇਬੰਦੀਆਂ ਨੇ ਕੰਪਨੀ ਦੇ ਅਧਿਕਾਰੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਸੰਘਰਸ਼ ਆਰੰਭ ਕਰ ਦਿੱਤਾ ਸੀ, ਪਰ ਕਈ ਸਾਲਾਂ ਦੇ ਸੰਘਰਸ਼ ਤੋਂ ਬਾਅਦ ਵੀ ਲੋਕਾਂ ਨੂੰ ਇਨਸਾਫ ਨਸੀਬ ਨਾ ਹੋ ਸਕਿਆ। ਹਜ਼ਾਰਾਂ ਲੋਕਾਂ ਦੀ ਮੌਤ ਲਈ ਜ਼ਿੰਮੇਵਾਰ ਅਧਿਕਾਰੀਆਂ ਚੋਂ ਕਿਸੇ ਨੂੰ ਸਜ਼ਾ ਨਾ ਹੋਈ। ਇਸ ਚੋਂ ਬਹੁ ਕੌਮੀ ਕੰਪਨੀਆਂ ਦੇ ਸਰਕਾਰਾਂ ਉੱਤੇ ਪ੍ਰਭਾਵ ਤੇ ਦਬਦਬੇ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਜਥੇਬੰਦੀ ਵਿੱਚ ਇੱਕ ਹੋਰ ਫੁੱਟ। ਇਸੇ ਦੌਰਾਨ ਸਾਡੀ ਜਥੇਬੰਦੀ ਦੇ ਅੰਦਰ ਸਿੱਖ ਸੰਘਰਸ਼ ਪ੍ਰਤੀ ਰਵੱਈਏ ਨੂੰ ਲੈ ਕੇ ਸਿਧਾਂਤਕ ਵਖਰੇਵੇਂ ਲਗਾਤਾਰ ਵਧਦੇ ਚਲੇ ਗਏ। ਧਰਮ ਵਿਰੋਧੀ ਸੋਚ ਅਤੇ ਸਿੱਖ ਖਾੜਕੂ ਸੰਘਰਸ਼ ਦੇ ਵਿਰੁੱਧ ਨਫ਼ਰਤ ਪਾਲ ਕੇ ਚੱਲ ਰਹੇ ਕਾਮਰੇਡਾਂ ਨੇ ਜਥੇਬੰਦੀ ਦੇ ਅੰਦਰ ਆਪਣਾ ਵੱਖਰਾ ਗੁੱਟ ਕਾਇਮ ਕਰ ਲਿਆ ਸੀ। ਉਹਨਾਂ ਨੇ ਖੁੱਲ੍ਹੇਆਮ ਇਹ ਸਿਧਾਂਤਕ ਪੋਜੀਸ਼ਨ ਲੈ ਲਈ ਸੀ ਕਿ ਭਾਰਤੀ ਕੌਮ ਮੁੱਢ ਤੋਂ ਹੀ ਇੱਕ ਸੰਯੁਕਤ ਤੇ ਅਖੰਡ ਕੌਮ ਵਜੋਂ ਵਿਕਸਿਤ ਹੋਈ ਹੈ ਅਤੇ ਇੱਥੇ ਕਦੇ ਵੀ ਕੋਈ ਦੂਸਰੀ ਘੱਟ ਗਿਣਤੀ ਕੌਮ ਪੈਦਾ ਨਹੀਂ ਹੋਈ। ਇਸ ਦੇ ਜਵਾਬ ਵਿੱਚ ਮੈਂ ਕੌਮਾਂ ਦੇ ਮਸਲੇ ਬਾਰੇ ਲੈਨਿਨ ਦੇ ਸਿਧਾਂਤਾਂ ਤੇ ਸਿੱਖਿਆਵਾਂ ਨੂੰ ਆਧਾਰ ਬਣਾ ਕੇ ਦਸੰਬਰ ਉੱਨੀ ਸੌ ਚੁਰਾਸੀ ਵਿੱਚ ਇੱਕ ਵਿਸਥਾਰਪੂਰਵਕ ਲੇਖ ਲਿਖਿਆ ਸੀ, ਜਿਹੜਾ ਉਸ ਵੇਲੇ ਸਾਡੇ ਵੱਲੋਂ ਕਮਿਊਨਿਸਟ ਵਿਚਾਰ ਦੇ ਨਾਂ ਹੇਠ ਛਾਪੇ ਜਾਂਦੇ ਸਿਧਾਂਤਕ ਪਰਚੇ ਦੇ ਜਨਵਰੀ ਉੱਨੀ ਸੌ ਪਚਾਸੀ ਦੇ ਅੰਕ ਵਿੱਚ ਛਪਿਆ ਸੀ। ਉਸ ਲੇਖ ਵਿੱਚ ਇਕਹਿਰੀ ਭਾਰਤੀ ਕੌਮ ਦੀ ਧਾਰਨਾ ਦਾ ਜ਼ੋਰਦਾਰ ਖੰਡਨ ਕੀਤਾ ਗਿਆ ਸੀ। ਇਸ ਲੇਖ ਵਿੱਚ ਅਸੀਂ ਆਪਣੇ ਵਿਰੋਧੀਆਂ ਨੂੰ ਇਸ ਮਸਲੇ ਬਾਰੇ ਸਿਧਾਂਤਕ ਬਹਿਸ ਲਈ ਵੰਗਾਰਿਆ ਸੀ, ਪਰ ਸਿੱਖ ਸੰਘਰਸ਼ ਦੇ ਵਿਰੁੱਧ ਜ਼ਹਿਰ ਉਗਲ ਰਹੇ ਕਿਸੇ ਵੀ ਕਮਿਊਨਿਸਟ ਆਗੂ ਜਾਂ ਵਿਦਵਾਨ ਨੇ ਭਾਰਤੀ ਕੌਮ ਦੀ ਗੈਰ ਤਰਕਪੂਰਨ ਧਾਰਨਾ ਬਾਰੇ ਸਾਡੇ ਨਾਲ ਬਹਿਸ ਕਰਨ ਦੀ ਹਿੰਮਤ ਨਹੀਂ ਜੁਟਾਈ ਸੀ। ਉਹ ਨਾ ਤਾਂ ਆਪਣੀ ਗਲਤ ਪੋਜੀਸ਼ਨ ਤੋਂ ਪਿੱਛੇ ਹਟੇ ਤੇ ਨਾ ਹੀ ਇਸ ਮਸਲੇ ਤੇ ਸਿਧਾਂਤਕ ਬਹਿਸ ਦੀ ਚੁਣੌਤੀ ਕਬੂਲ ਕੀਤੀ। ਉਹਨਾਂ ਨੇ ਇਸ ਗੈਰ ਵਾਜਬ ਤੇ ਗੈਰ ਜ਼ਿੰਮੇਵਾਰ ਰਵੱਈਏ ਉੱਤੇ ਮੈਨੂੰ ਬਹੁਤ ਖਿੱਝ ਚੜ੍ਹਦੀ ਸੀ। ਕਈ ਮਹੀਨੇ ਜਥੇਬੰਦੀ ਦੇ ਅੰਦਰੋਂ ਅੰਦਰ ਹੀ ਰੇੜਕਾ ਚੱਲਦਾ ਰਿਹਾ। ਅੰਤ ਮਈ ਉੱਨੀ ਸੌ ਪਚਾਸੀ ਵਿੱਚ ਜਥੇਬੰਦੀ ਰਸਮੀ ਤੌਰ ਤੇ ਦੋਫਾੜ ਹੋ ਗਈ। ਉਸ ਮਾਹੌਲ ਵਿੱਚ ਮੇਰੇ ਵਿਚਾਰਾਂ ਨਾਲ ਪੂਰਨ ਸਹਿਮਤੀ ਪ੍ਰਗਟਾਉਣ ਵਾਲੇ ਵਿਅਕਤੀ ਥੋੜ੍ਹੇ ਹੀ ਸਨ। ਉਹਨਾਂ ਵਿੱਚੋਂ ਮੇਜਰ ਸਿੰਘ ਪਿੰਡ ਦਰਿਆਪੁਰ ਪ੍ਰਮੁੱਖ ਸੀ। ਮੇਜਰ Singh ਸੱਤਰਵਿਆਂ ਵਿੱਚ ਵਿਦਿਆਰਥੀ ਜੀਵਨ ਦੇ ਦੌਰਾਨ ਹੀ ਨਕਸਲੀ ਲਹਿਰ ਵਿੱਚ ਸ਼ਾਮਲ ਹੋ ਗਿਆ ਸੀ। ਉਹ ਤਕਰੀਬਨ ਦਸਾਂ ਸਾਲਾਂ ਤੱਕ ਪੰਜਾਬ ਅੰਦਰ ਚਾਰੂ ਮਾਜੂਮਦਾਰ ਦੀ ਅਗਵਾਈ ਹੇਠਲੇ ਧੜੇ ਨਾਲ ਕੰਮ ਕਰਦਾ ਰਿਹਾ ਸੀ। ਪਰ ਉੱਨੀ ਸੌ ਬਿਆਸੀ ਵਿੱਚ ਜਦੋਂ ਅਸੀਂ ਪ੍ਰੋਫੈਸਰ ਹਰਭਜਨ Singh ਸੋਹੀ ਧੜੇ ਤੋਂ ਅਲੱਗ ਹੋ ਕੇ ਆਪਣੀ ਵੱਖਰੀ ਜਥੇਬੰਦੀ ਬਣਾ ਲਈ ਸੀ, ਤਾਂ ਮੇਜਰ Singh ਸਾਡੀ ਜਥੇਬੰਦੀ ਵਿੱਚ ਸ਼ਾਮਲ ਹੋ ਗਿਆ ਸੀ। ਉਸ ਦਾ ਬੌਧਿਕ ਮਿਆਰ ਔਸਤ ਦਰਜੇ ਨਾਲੋਂ ਵੱਧ ਸੀ ਅਤੇ ਰਾਜਸੀ ਤੇ ਸਿਧਾਂਤਕ ਮਸਲਿਆਂ ਬਾਰੇ ਕਾਫੀ ਡੂੰਘੀ ਸਮਝ ਰੱਖਦਾ ਸੀ। ਪਿੱਛੋਂ ਜਾ ਕੇ ਉਹ ਰੁਜ਼ਗਾਰ ਦੀ ਖਾਤਰ ਅਜੀਤ ਅਖਬਾਰ ਦਾ ਰਿਪੋਰਟਰ ਬਣ ਗਿਆ ਸੀ। ਇਸੇ ਦੌਰਾਨ ਸਾਡੇ ਨਾਲੋਂ ਉੱਨੀ ਸੌ ਤਰਿਆਸੀ ਵਿੱਚ ਵੱਖ ਹੋਇਆ ਧੜਾ ਵੀ ਅੰਦਰੂਨੀ ਵਖਰੇਵਿਆਂ ਕਾਰਨ ਖਿੰਡ ਭਖਰ ਗਿਆ ਸੀ। ਉਸ ਧੜੇ ਦੇ ਕੁਝ ਵਿਅਕਤੀ ਸਿੱਖ ਮਸਲੇ ਅਤੇ ਖਾੜਕੂ ਸੰਘਰਸ਼ ਪ੍ਰਤੀ ਸਾਡੀ ਸਮਝ ਨਾਲ ਸਹਿਮਤੀ ਦੇ ਆਧਾਰ ਤੇ ਸਾਡੀ ਜਥੇਬੰਦੀ ਵਿੱਚ ਸ਼ਾਮਲ ਹੋ ਗਏ ਸਨ। ਇਸ ਨਾਲ ਸਾਨੂੰ ਕਾਫੀ ਬਲ ਤੇ ਆਸਰਾ ਮਿਲ ਗਿਆ ਸੀ। ਉਹਨਾਂ ਵਿੱਚੋਂ ਕੁਝ ਵਿਅਕਤੀ, ਖਾਸ ਕਰਕੇ ਮਲਵਿੰਦਰ Singh ਮਾਲੀ, ਮੇਜਰ Singh ਮਟਨਾ, ਗੁਰਬਚਨ Singh ਜਲੰਧਰ ਅਤੇ ਨਵਦੀਪ Singh ਬਿੱਟੂ ਆਦਿ ਉਸ ਹਾਲਤ ਵਿੱਚ ਸਾਡੇ ਲਈ ਬਹੁਤ ਵਡਮੁੱਲੇ ਸਾਬਤ ਹੋਏ। ਅਸੀਂ ਕੁਝ ਸਿਧਾਂਤਕ ਮੁੱਦਿਆਂ ਬਾਰੇ ਸਪਸ਼ਟ ਤੇ ਨਿਡਰ ਪੋਜੀਸ਼ਨਾਂ ਲੈ ਕੇ ਚੱਲੇ। ਜਿਵੇਂ ਅਸੀਂ ਭਾਰਤੀ ਕੌਮ ਦੀ ਧਾਰਨਾ ਨੂੰ ਮੁੱਢੋਂ ਸੁੱਢੋਂ ਰੱਦ ਕਰ ਦਿੱਤਾ ਸੀ ਅਤੇ ਭਾਰਤ ਦੀ ਸਮਾਜੀ ਤੇ ਸੱਭਿਆਚਾਰਕ ਹਕੀਕਤ ਬਾਰੇ ਇਹ ਸਪਸ਼ਟ ਨਿਰਣਾ ਕਰ ਲਿਆ ਸੀ ਕਿ ਇਹ ਇੱਕ ਬਹੁ ਕੌਮੀ, ਬਹੁ ਧਰਮੀ ਤੇ ਬਹੁ ਸੱਭਿਆਚਾਰੀ ਦੇਸ਼ ਹੈ, ਜਿਸ ਵਿੱਚ ਹਿੰਦੂ ਧਰਮ ਨੂੰ ਮੰਨਣ ਵਾਲੇ ਲੋਕਾਂ ਦੀ ਨਿਰਕੁੰਛ ਬਹੁ ਗਿਣਤੀ ਹੈ, ਜਿਸ ਵਜ੍ਹਾ ਕਰਕੇ ਉਹਨਾਂ ਵਿੱਚ ਕੌਮੀ ਹੰਕਾਰ ਤੇ ਘੱਟ ਗਿਣਤੀ ਧਰਮਾਂ ਪ੍ਰਤੀ ਤਿਰਸਕਾਰ ਦੀ ਪ੍ਰਬਲ ਭਾਵਨਾ ਹੈ। ਇਸ ਦੇ ਨਾਲ ਹੀ ਭਾਰਤ ਅੰਦਰ ਹਿੰਦੂ ਸਵਰਨ ਜਾਤੀ ਵਰਗਾਂ ਨੇ ਜਿੱਥੇ ਇੱਕ ਪਾਸੇ ਰਾਜਸੀ ਸੱਤਾ ਉੱਤੇ ਆਪਣੀ ਪੂਰਨ ਅਜ਼ਾਰੇਦਾਰੀ ਕਾਇਮ ਕੀਤੀ ਹੋਈ ਸੀ, ਉੱਥੇ ਉਹਨਾਂ ਨੇ ਪਛੜੀਆਂ ਜਾਤਾਂ ਕਹਿ ਕੇ ਤਿਰਸਕਾਰੇ ਗਏ ਵਰਗਾਂ ਉੱਤੇ ਸਦੀਆਂ ਤੋਂ ਆਪਣਾ ਸਮਾਜਿਕ ਗਲਬਾ ਸਥਾਪਿਤ ਕੀਤਾ ਹੋਇਆ ਹੈ। ਇਸ ਨਿਰਣੇ ਦੇ ਆਧਾਰ ਤੇ ਅਸੀਂ ਭਾਰਤ ਦੇ ਹਿੰਦੂ ਹਾਕਮਾਂ ਦੀ ਰਾਜਸੀ ਸੱਤਾ ਨੂੰ ਚਕਨਾਚੂਰ ਕਰਨ ਅਤੇ ਉਹਨਾਂ ਦੇ ਸਮਾਜਿਕ, ਧਾਰਮਿਕ ਤੇ ਸੱਭਿਆਚਾਰਕ ਗਲਬੇ ਦਾ ਫਸਤਾ ਵੱਢਣ ਦਾ ਯੁੱਧ ਨੀਤਕ ਨਿਸ਼ਾਨਾ ਤੈਅ ਕੀਤਾ ਹੋਇਆ ਸੀ। ਅਸੀਂ ਭਾਰਤ ਅੰਦਰਲੀਆਂ ਸਾਰੀਆਂ ਕੌਮਾਂ ਦੇ ਆਤਮ ਨਿਰਣੇ ਦੇ ਹੱਕ ਦੀ ਨਿਧੜਕ ਹਮਾਇਤ ਕਰਦੇ ਸੀ ਅਤੇ ਸਮਾਜਿਕ ਖੇਤਰ ਅੰਦਰ ਜਾਤ ਪਾਤ ਦੇ ਮੁਕੰਮਲ ਖਾਤਮੇ ਦੇ ਕਾਰਜ ਨਾਲ ਤਨੋ ਮਨੋ ਵਚਨਬੱਧ ਸੀ। ਉਸ ਵੇਲੇ ਤੱਕ ਅਸੀਂ ਮਾਰਕਸਵਾਦੀ ਵਿਚਾਰਧਾਰਾ ਦਾ ਤਿਆਗ ਨਹੀਂ ਕੀਤਾ ਸੀ। ਉਪਰੋਕਤ ਸਾਰੀਆਂ ਪੋਜੀਸ਼ਨਾਂ ਮਾਰਕਸਵਾਦੀ ਵਿਚਾਰਧਾਰਾ ਦੇ ਆਧਾਰ ਤੇ ਹੀ ਲਈਆਂ ਸਨ। ਸਾਡੀ ਮਾਰਕਸਵਾਦ ਦੀ ਵਿਆਖਿਆ ਦੂਸਰੇ ਕਮਿਊਨਿਸਟਾਂ ਨਾਲੋਂ ਬਹੁਤ ਅਲੱਗ ਸੀ। ਮਾਰਕਸਵਾਦ ਦੇ ਵਿਚਾਰਧਾਰਕ ਬੰਧੇਜ ਕਰਕੇ ਅਸੀਂ ਉਦੋਂ ਅਜੇ ਸਿੱਖ ਕੌਮ ਦੀ ਧਾਰਨਾ ਨੂੰ ਪ੍ਰਵਾਨ ਕਰਨ ਤੋਂ ਹਿਚਕਚਾਉਂਦੇ ਸੀ। ਭਾਵੇਂ ਕਿ ਇੱਕ ਧਾਰਮਿਕ ਘੱਟ ਗਿਣਤੀ ਭਾਈਚਾਰੇ ਵਜੋਂ ਸਿੱਖਾਂ ਨਾਲ ਹੋ ਰਹੇ ਵਿਤਕਰਿਆਂ ਤੇ ਵਧੀਕੀਆਂ ਦੀ ਡਟਵੀਂ ਵਿਰੋਧਤਾ ਕਰਦੇ ਸੀ ਅਤੇ ਸਿੱਖ ਭਾਈਚਾਰੇ ਦੀਆਂ ਹੱਕੀ ਧਾਰਮਿਕ ਮੰਗਾਂ ਦੀ ਪੁਰਜ਼ੋਰ ਹਮਾਇਤ ਕਰਦੇ ਸੀ। ਸਿੱਖ ਕੌਮ ਦੀ ਧਾਰਨਾ ਨੂੰ ਪ੍ਰਵਾਨ ਨਾ ਕਰਨ ਕਰਕੇ ਹੀ ਅਸੀਂ ਸਿਧਾਂਤਕ ਤੌਰ ਤੇ ਖਾਲਿਸਤਾਨ ਦੇ ਨਾਅਰੇ ਦੀ ਪ੍ਰੋੜਤਾ ਕਰਨ ਦੀ ਬਜਾਏ ਪੰਜਾਬ ਨੂੰ ਭਾਰਤੀ ਹਾਕਮਾਂ ਦੇ ਗਲਬੇ ਤੋਂ ਆਜ਼ਾਦ ਕਰਵਾਉਣ ਦਾ ਰਾਜਸੀ ਨਿਸ਼ਾਨਾ ਮਿੱਥ ਕੇ ਚੱਲ ਰਹੇ ਸੀ। ਇਸ ਸਮਝ ਨੂੰ ਠੋਸ ਰੂਪ ਵਿੱਚ ਪ੍ਰਗਟ ਕਰਨ ਲਈ ਅਸੀਂ punjabi ਕੌਮ ਦੀ ਮੁਕਤੀ ਦਾ ਪ੍ਰੋਗਰਾਮ ਤਿਆਰ ਕੀਤਾ ਅਤੇ ਇਸ ਨੂੰ ਛਪਵਾ ਕੇ ਵੱਡੇ ਪੈਮਾਨੇ ਤੇ ਵੰਡਿਆ। ਭਾਰਤ ਅੰਦਰ ਕਿਸੇ ਕਮਿਊਨਿਸਟ ਜਥੇਬੰਦੀ ਵੱਲੋਂ ਭਾਰਤੀ ਕੌਮ ਦੀ ਧਾਰਨਾ ਨੂੰ ਪੂਰਨ ਰੂਪ ਵਿੱਚ ਰੱਦ ਕਰਕੇ ਇੱਕ ਖੇਤਰੀ ਘੱਟ ਗਿਣਤੀ ਕੌਮ ਦੀ ਆਜ਼ਾਦੀ ਦਾ ਪ੍ਰੋਗਰਾਮ ਤਿਆਰ ਕਰਨ ਦਾ ਇਹ ਇਤਿਹਾਸ ਵਿੱਚ ਪਹਿਲਾ ਤੇ ਨਿਵੇਕਲਾ ਯਤਨ ਸੀ, ਜਿਸ ਨੇ ਰਚਨਾਤਮਕ ਸੋਚ ਰੱਖਣ ਵਾਲੇ ਕੁਝ punjabi ਵਿਦਵਾਨਾਂ ਦਾ ਤਿੱਖਾ ਧਿਆਨ ਖਿੱਚਿਆ ਸੀ। ਮੈਂ ਜਦੋਂ ਇਸ ਪ੍ਰੋਗਰਾਮ ਦੀ ਕਾਪੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰੋਫੈਸਰ ਪ੍ਰੀਤਮ Singh ਨੂੰ ਦਿੱਤੀ ਸੀ, ਤਾਂ ਉਸ ਨੇ ਜਿੱਥੇ ਸਾਡੇ ਇਸ ਉੱਦਮ ਦੀ ਸ਼ਲਾਘਾ ਕੀਤੀ ਸੀ, ਉੱਥੇ ਨਾਲ ਹੀ ਮੇਰਾ ਧਿਆਨ ਇੱਕ ਉੱਘੜਵੀਂ ਅਜੋੜਤਾ ਵੱਲ ਦੁਆਇਆ ਸੀ। ਇਸ ਪ੍ਰੋਗਰਾਮ ਦੇ ਸਰਵਰਕ ਉੱਤੇ ਇਸ ਨੂੰ ਤਿਆਰ ਕਰਨ ਤੇ ਛਾਪਣ ਵਾਲੀ ਜਥੇਬੰਦੀ ਦਾ ਨਾਂ ਇਨਕਲਾਬੀ ਕਮਿਊਨਿਸਟ ਪਾਰਟੀ ਭਾਰਤ ਲਿਖਿਆ ਹੋਇਆ ਸੀ, ਜਿਸ ਵਿੱਚੋਂ ਪ੍ਰੋਫੈਸਰ ਪ੍ਰੀਤਮ Singh ਨੂੰ ਵਿਰੋਧ ਭਾਸ ਜਾਂ ਅਜੋੜਤਾ ਦਿਖਾਈ ਦਿੱਤੀ ਸੀ। ਉਸ ਵੇਲੇ ਉਸ ਨੇ ਭਾਵੇਂ ਇਸ ਬਾਰੇ ਬਹੁਤੀ ਖੁੱਲ੍ਹ ਕੇ ਗੱਲ ਨਹੀਂ ਕੀਤੀ ਸੀ, ਪਰ ਮੈਂ ਉਸ ਦਾ ਭਾਵ ਸਮਝ ਗਿਆ ਸੀ ਕਿ ਜਥੇਬੰਦੀ ਦੇ ਨਾਂ ਵਿੱਚ ਭਾਰਤ ਦਾ ਵੇਰਵਾ ਪ੍ਰੋਗਰਾਮ ਦੀ ਸਪਿਰਟ ਨਾਲ ਮੇਲ ਨਹੀਂ ਖਾਂਦਾ ਸੀ। ਇਸ ਤੋਂ ਮੈਨੂੰ ਇਹ ਸੂਹ ਮਿਲ ਗਈ ਸੀ ਕਿ ਭਾਰਤੀ ਕੌਮ ਦੀ ਧਾਰਨਾ ਨੂੰ ਰੱਦ ਕਰਨ ਤੋਂ ਬਾਅਦ ਅਗਲਾ ਤਰਕਪੂਰਨ ਕਦਮ ਪਾਰਟੀ ਦੇ ਭਾਰਤ ਪੱਧਰ ਦੇ ਢਾਂਚੇ ਦਾ ਤਿਆਗ ਕਰਨਾ ਹੈ। ਪਰ ਇਹ ਜੁਰਤ ਭਰਪੂਰ ਤੇ ਸਹੀ ਕਦਮ ਚੁੱਕਣ ਲਈ ਸਾਨੂੰ ਕਈ ਸਾਲ ਲੱਗ ਗਏ ਸਨ, ਜਿਸ ਤੋਂ ਪਤਾ ਚੱਲਦਾ ਹੈ ਕਿ ਕਮਿਊਨਿਸਟ ਵਿਚਾਰਧਾਰਾ ਦੇ ਪ੍ਰਭਾਵ ਤੋਂ ਪੂਰਨ ਰੂਪ ਵਿੱਚ ਸੁਰਖਰੂ ਹੋਣ ਦਾ ਅਮਲ ਬਹੁਤ ਕਠਨ, ਲਮਕਵਾਂ ਤੇ ਗੁੰਝਲਾਂ ਭਰਿਆ ਹੈ। ਇਸ ਨੂੰ ਸਮਝਣਾ ਕਿਸੇ ਗੈਰ ਕਮਿਊਨਿਸਟ ਲਈ ਅਤਿਅੰਤ ਮੁਸ਼ਕਲ ਹੈ। ਅਸੀਂ ਭਾਰਤ ਅੰਦਰ ਹਿੰਦੂ ਫਾਸ਼ੀਵਾਦ ਦੇ ਉਭਾਰ ਬਾਰੇ ਕਾਫੀ ਅਗੇਤਾ ਅਨੁਮਾਨ ਲਾ ਲਿਆ ਸੀ। ਸਤੰਬਰ ਉੱਨੀ ਸੌ ਛਿਆਸੀ ਵਿੱਚ ਮੈਂ ਇਸ ਵਿਸ਼ੇ ਉੱਤੇ ਇੱਕ ਉਚੇਚਾ ਲੇਖ ਲਿਖਿਆ ਸੀ, ਜਿਸ ਵਿੱਚ ਹਿੰਦੂ ਫਾਸ਼ੀਵਾਦ ਦੇ ਵਿਸ਼ੇਸ਼ ਲੱਛਣਾਂ ਦੀ ਨਿਸ਼ਾਨਦੇਹੀ ਕੀਤੀ ਗਈ ਸੀ। ਲੇਖ ਵਿੱਚ ਫਾਸ਼ੀਵਾਦ ਦੀ ਵਿਸ਼ੇਸ਼ਤਾ ਦਰਸਾਉਂਦਿਆਂ ਲਿਖਿਆ ਸੀ ਕਿ ਫਾਸ਼ੀਵਾਦ ਸਰਕਾਰੀ ਜ਼ਬਰ ਵੱਲੋਂ ਵੱਧ ਵਹਿਸ਼ੀ ਰੂਪ ਅਖਤਿਆਰ ਕਰ ਲੈਣਾ ਹੀ ਨਹੀਂ ਹੁੰਦਾ, ਇਸ ਦਾ ਵਿਸ਼ੇਸ਼ ਲੱਛਣ।
ਪਿਛਾਖੜੀ ਤਾਕਤਾਂ ਵੱਲੋਂ ਗੁਰਮ ਗੁੰਮਰਾਹਕੁੰਨ ਨਾਅਰਿਆਂ ਨਾਲ ਲੋਕਾਂ ਦੇ ਕੁਝ ਹਿੱਸਿਆਂ ਨੂੰ ਹਕੂਮਤੀ ਜ਼ਬਰ ਦੇ ਪੱਖ ਵਿੱਚ ਲਾਮਬੰਦ ਕਰ ਲੈਣਾ ਹੁੰਦਾ ਹੈ। ਇਸ ਤਰ੍ਹਾਂ ਜਨਤਾ ਦੇ ਹੀ ਕੁਝ ਵਰਗਾਂ ਦੀ ਜਨੂੰਨੀ ਹਮਾਇਤ ਤੇ ਸ਼ਮੂਲੀਅਤ ਸਦਕਾ ਸਟੇਟ ਮਸ਼ੀਨਰੀ ਦਾ ਦਮਨਕਾਰੀ ਲੱਛਣ, ਰੋਲ ਤੇ ਸਮਰੱਥਾ ਬਹੁਤ ਹੀ ਗੰਭੀਰ ਆਕਾਰ ਅਖਤਿਆਰ ਕਰ ਜਾਂਦੀ ਹੈ। ਪਰ ਤੱਤ ਦੀ ਇਸ ਸਾਂਝ ਦੇ ਬਾਵਜੂਦ ਫਾਸ਼ੀਵਾਦ ਦਾ ਰੂਪ ਹਰ ਜਗ੍ਹਾ ਇੱਕੋ ਜਿਹਾ ਨਹੀਂ ਹੁੰਦਾ। ਇਹ ਅੱਡ-ਅੱਡ ਸਮਾਜਾਂ ਅੰਦਰ ਅੱਡ-ਅੱਡ ਲੱਛਣ ਲੈ ਕੇ ਪ੍ਰਗਟ ਹੁੰਦਾ ਹੈ। ਤਤਕਾਲੀ ਰਾਜਸੀ ਹਾਲਤ ਦਾ ਵਿਸ਼ਲੇਸ਼ਣ ਕਰਦਿਆਂ ਲਿਖਿਆ ਸੀ, ਇਸ ਮੌਕੇ ਭਾਰਤ ਦੇ ਹਾਕਮ ਵਰਗ ਸਾਹਮਣੇ ਸਭ ਤੋਂ ਵੱਡਾ ਤੇ ਗੰਭੀਰ ਮਸਲਾ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਦਾ ਹੈ। ਅੱਸੀਵਿਆਂ ਦੇ ਦਹਾਕੇ ਦੀ ਉੱਭਰਵੀਂ ਹਕੀਕਤ ਭਾਰਤ ਦੇ ਅੱਡ-ਅੱਡ ਹਿੱਸਿਆਂ ਅੰਦਰ ਵੱਖ-ਵੱਖ ਕੌਮੀਅਤਾਂ, ਘੱਟ ਗਿਣਤੀ ਧਾਰਮਿਕ ਭਾਈਚਾਰਿਆਂ ਅਤੇ ਦਲਿਤ ਵਰਗ ਦੀਆਂ ਆਪੋ ਆਪਣੀ ਸੁਤੰਤਰ ਪਛਾਣ ਦੇ ਪ੍ਰਗਟਾਵੇ ਤੇ ਰਾਖੀ ਲਈ ਉੱਠਦੀਆਂ ਖਾੜਕੂ ਲਹਿਰਾਂ ਹਨ। ਇਹ ਲਹਿਰਾਂ ਗੈਰ ਜਮਹੂਰੀ ਬੁਨਿਆਦ ਉੱਤੇ ਉਸਰੇ ਭਾਰਤੀ ਰਾਜ ਲਈ ਵੱਡੀ ਚੁਣੌਤੀ ਬਣੀਆਂ ਹੋਈਆਂ ਹਨ। ਭਾਰਤ ਦੇ ਸਵਰਨ ਜਾਤੀ ਹਿੰਦੂ ਹਾਕਮ ਆਪਣੀ ਵਿਸ਼ਾਲ ਸਲਤਨਤ ਨੂੰ ਦਰਪੇਸ਼ ਇਹਨਾਂ ਖਤਰਿਆਂ ਤੇ ਚੁਣੌਤੀਆਂ ਦੀ ਹਕੀਕਤ ਨੂੰ ਪੂਰੀ ਗੰਭੀਰਤਾ ਨਾਲ ਲੈ ਰਹੇ ਹਨ। ਇਸ ਹਾਲਤ ਦੇ ਸਨਮੁਖ ਉਹਨਾਂ ਦਾ ਸਮੁੱਚਾ ਤਾਣ ਕੋਈ ਅਜਿਹਾ ਨਾਅਰਾ ਤੇ ਸੰਕਲਪ ਉਭਾਰਨ ਤੇ ਲੱਗਾ ਹੋਇਆ ਹੈ, ਜਿਹੜਾ ਭਾਰਤ ਦੇ ਲੋਕਾਂ ਨੂੰ ਭਾਵਨਾਤਮਕ ਏਕਤਾ ਦੀ ਸਾਂਝੀ ਲੜੀ ਵਿੱਚ ਪਰੋ ਸਕੇ। ਭਾਰਤ ਦੇ ਲੋਕਾਂ ਨੂੰ ਭਾਵਨਾਤਮਕ ਤੌਰ ਤੇ ਇੱਕ ਸਾਂਝੀ ਲੜੀ ਵਿੱਚ ਪਰੋਣ ਵਾਲੇ ਕਿਸੇ ਸਰਬ ਸਾਂਝੇ ਕੌਮੀ ਜਜ਼ਬੇ ਦਾ ਕੋਈ ਮਾਦੀ ਆਧਾਰ ਮੌਜੂਦ ਨਹੀਂ ਹੈ। ਇਸ ਘਾਟ ਨੂੰ ਪੂਰਾ ਕਰਨ ਵਾਲਾ ਇੱਕਮਾਤਰ ਫੈਕਟਰ ਭਾਰਤੀ ਵਸੋਂ ਦੀ ਵੱਡੀ ਬਹੁਗਿਣਤੀ ਹਿੰਦੂ ਧਰਮ ਦੇ ਪੈਰੋਕਾਰ ਹੋਣਾ ਹੈ। ਇਸ ਕਰਕੇ ਭਾਰਤੀ ਹਾਕਮ ਵੱਡੀ ਬਹੁਗਿਣਤੀ ਦੀ ਇਸ ਧਾਰਮਿਕ ਭਾਵਨਾਤਮਕ ਸਾਂਝ ਨੂੰ ਮਜ਼ਬੂਤ ਕਰਨ ਦਾ ਫਾਸ਼ੀਵਾਦੀ ਵਿਚਾਰਧਾਰਕ ਪੈਂਤੜਾ ਅਪਣਾ ਰਹੇ ਹਨ। ਹਿੰਦੂ ਮੁੱਖ ਧਾਰਾ ਦਾ ਬੌਣਾ ਅੰਗ ਬਣਨ ਤੋਂ ਇਨਕਾਰੀ ਹੋਣ ਵਾਲੇ ਘੱਟ ਗਿਣਤੀ ਧਾਰਮਿਕ ਭਾਈਚਾਰਿਆਂ ਅਤੇ ਹਿੰਦੂ ਸੰਸਕ੍ਰਿਤੀ ਦੀ ਸਰਦਾਰੀ ਕਬੂਲਣ ਤੋਂ ਇਨਕਾਰੀ ਹੋਣ ਵਾਲੀਆਂ ਕੌਮੀਅਤਾਂ ਖਿਲਾਫ ਅੰਨ੍ਹੀ ਨਫ਼ਰਤ ਤੇ ਦੁਸ਼ਮਣੀ ਦੀਆਂ ਭਾਵਨਾਵਾਂ ਨੂੰ ਲਾਂਬੂ ਲਾਉਣਾ ਅਤੇ ਉਹਨਾਂ ਪ੍ਰਤੀ ਨੰਗੇ ਫਾਸ਼ੀ ਜ਼ਬਰ ਤੇ ਧੌਂਸਗਿਰੀ ਦਾ ਮੁਜ਼ਾਹਰਾ ਕਰਨਾ ਇਸ ਹਿੰਦੂ ਫਾਸ਼ੀਵਾਦੀ ਪੈਂਤੜੇ ਦਾ ਲਾਜ਼ਮੀ ਲੱਛਣ ਹੈ। ਇਸ ਦੇ ਨਾਲ ਹੀ ਹਿੰਦੂ ਪੁਨਰਵਾਦ ਨੂੰ ਹਵਾ ਦੇਣ ਦਾ ਅਰਥ ਬ੍ਰਾਹਮਣਵਾਦੀ ਫਲਸਫੇ ਦੀ ਅਹਿਮ ਬੁਨਿਆਦ ਜਾਤ ਪਾਤੀ ਪ੍ਰਣਾਲੀ ਨੂੰ ਹੋਰ ਵੱਧ ਮਜ਼ਬੂਤ ਤੇ ਪੱਕੀ ਪੈਰੀਂ ਕਰਨਾ ਹੈ। ਇਸ ਵਜ੍ਹਾ ਕਰਕੇ ਭਾਰਤੀ ਸਮਾਜ ਅੰਦਰਲੇ ਸਭ ਤੋਂ ਵੱਧ ਲੁੱਟੇ ਤੇ ਨਪੀੜੇ ਜਾ ਰਹੇ ਦਲਿਤ ਵਰਗਾਂ ਉੱਤੇ ਆਰਥਿਕ, ਸਮਾਜੀ ਤੇ ਸੱਭਿਆਚਾਰਕ ਜ਼ਬਰ 'ਚ ਨਿਰੰਤਰ ਵਾਧਾ ਹਿੰਦੂ ਫਾਸ਼ੀਵਾਦ ਦਾ ਲਾਜ਼ਮੀ ਲੱਛਣ ਹੈ। ਇਹੋ ਹੈ ਜੋ ਅੱਜ ਸਮੁੱਚੇ ਭਾਰਤ ਅੰਦਰ ਹੋ ਰਿਹਾ ਹੈ।
ਅਤੇ ਇਹੋ ਹੈ ਜੋ ਹਿੰਦੂ ਫਾਸ਼ੀਵਾਦ ਦੀ ਮੌਤ ਦੀ ਕੁੰਜੀ ਐਕਲੀਜ਼ ਹੀਲ ਹੈ। ਆਪਣੀ ਨਵੀਂ ਸਮਝ, ਜਿਹੜੀ ਸਥਾਪਿਤ ਕਮਿਊਨਿਸਟ ਰਵਾਇਤ ਨਾਲੋਂ ਹਟਵੀਂ ਸੀ, ਨੂੰ ਲੋਕਾਂ ਤੱਕ ਲਿਜਾਣ ਲਈ ਅਤੇ ਜਨਤਕ ਪੈਗਾਮ ਦੇ ਨਾਮ ਹੇਠ ਇੱਕ ਮਾਸਕ ਪਰਚਾ ਛਾਪਣਾ ਸ਼ੁਰੂ ਕੀਤਾ, ਜਿਸ ਦਾ ਸੰਪਾਦਕ ਮਲਵਿੰਦਰ Singh ਮਾਲੀ ਨੂੰ ਬਣਾਇਆ ਗਿਆ ਸੀ, ਜਿਸ ਕਰਕੇ ਉਹ ਰਾਜਸੀ ਹਲਕਿਆਂ ਅੰਦਰ ਸਾਡੀ ਜਥੇਬੰਦੀ ਦਾ ਮੁੱਖ ਬੁਲਾਰਾ ਤੇ ਜਨਤਕ ਚਿਹਰਾ ਬਣ ਕੇ ਉੱਭਰ ਆਇਆ ਸੀ। ਮੈਂ ਰੂਪੋਸ਼ ਹੋਣ ਕਰਕੇ ਜਨਤਕ ਤੌਰ ਤੇ ਸਾਹਮਣੇ ਨਹੀਂ ਆਉਂਦਾ ਸੀ, ਪਰ ਸਾਡੀ ਰਾਜਸੀ ਜਥੇਬੰਦੀ ਵੱਲੋਂ ਜਿਹੜੇ ਨੀਤੀ ਬਿਆਨ ਜਾਰੀ ਕੀਤੇ ਜਾਂਦੇ ਸਨ, ਉਹ ਮੇਰੇ ਨਾਂ ਤੇ ਹੀ ਕੀਤੇ ਜਾਂਦੇ ਸਨ। ਇਸ ਮੰਤਵ ਲਈ ਮੈਂ ਆਪਣਾ ਫਰਜ਼ੀ ਨਾਂ Ajmer Singh ਰੱਖ ਲਿਆ ਸੀ। ਉਸ ਵੇਲੇ ਇਹ ਪਤਾ ਨਹੀਂ ਸੀ ਕਿ ਅੱਗੇ ਜਾ ਕੇ ਮੇਰਾ ਇਹ ਫਰਜ਼ੀ ਨਾਂ ਮੇਰੇ ਅਸਲੀ ਨਾਂ ਗੋਵਿੰਦਰ Singh ਦੀ ਥਾਂ ਲੈ ਲਵੇਗਾ। ਉੱਨੀ ਸੌ ਚੁਰਾਸੀ ਦੇ ਨਵੰਬਰ ਦੇ ਅਖੀਰ ਜਿਹੇ ਵਿੱਚ ਦਿੱਲੀ ਦੇ ਕੁਝ ਨਾਮਵਰ ਬੁੱਧੀਜੀਵੀਆਂ ਤੇ ਕਾਨੂੰਨਦਾਨਾਂ ਨੇ ਕਾਤਲ ਭੀੜਾਂ ਵੱਲੋਂ ਸਿੱਖਾਂ ਦਾ ਕਤਲੇਆਮ ਕੀਤੇ ਜਾਣ ਬਾਰੇ ਠੋਸ ਤੱਥਾਂ ਤੇ ਆਧਾਰਿਤ ਇੱਕ ਪੜਤਾਲੀਆ ਰਿਪੋਰਟ ਦੋਸ਼ੀ ਕੌਣ ਹਨ ਦੇ ਅਨੁਮਾਨ ਹੇਠ ਜਾਰੀ ਕੀਤੀ ਸੀ। ਪੰਜਾਬ ਦੀ ਕਿਸੇ ਵੀ ਰਾਜਸੀ, ਸਮਾਜਿਕ ਜਾਂ ਧਾਰਮਿਕ ਸੰਸਥਾ ਨੇ ਇਸ ਨੂੰ punjabi ਵਿੱਚ ਛਾਪਣ ਦਾ ਹੌਸਲਾ ਜਾਂ ਉੱਦਮ ਨਹੀਂ ਕੀਤਾ ਸੀ। ਅਸੀਂ ਉੱਨੀ ਸੌ ਪਚਾਸੀ ਵਿੱਚ ਇਸ ਦਾ punjabi ਵਿੱਚ ਤਰਜਮਾ ਕਰਕੇ ਛਾਪਿਆ, ਜਿਸ ਦੇ ਲਈ ਮਾਇਕ ਸਹਾਇਤਾ ਅਕਾਲੀ ਆਗੂ ਭਾਈ ਕੁਲਦੀਪ Singh ਵੰਡਾਲਾ ਨੇ ਕੀਤੀ ਸੀ। ਉੱਨੀ ਸੌ ਪਚਾਸੀ ਦੇ ਆਰੰਭ ਜਿਹੇ ਵਿੱਚ ਇੱਕ ਦਿਨ ਮੈਨੂੰ ਨਕੋਦਰ ਵਿਖੇ ਸੰਤ ਜਰਨੈਲ Singh ਭਿੰਡਰਾਂ ਵਾਲੇ ਦੇ ਪਿਤਾ ਬਾਬਾ ਜੋਗਿੰਦਰ Singh ਦੇ ਆਉਣ ਬਾਰੇ ਪਤਾ ਲੱਗਿਆ। ਹੋਰ ਪੜਤਾਲ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਅਕਾਲੀ ਆਗੂ ਕੁਲਦੀਪ Singh ਵੰਡਾਲਾ ਨੇ ਨਕੋਦਰ ਵਿੱਚ ਇੱਕ ਵਿਸ਼ਾਲ ਕਾਨਫਰੰਸ ਰੱਖੀ ਸੀ, ਜਿਸ ਵਿੱਚ ਬਾਬਾ ਜੋਗਿੰਦਰ Singh ਤੇ ਹੋਰਨਾਂ ਨੇ ਆਉਣਾ ਸੀ। ਮੇਰੇ ਅੰਦਰ ਕਾਨਫਰੰਸ ਵਿੱਚ ਜਾ ਕੇ ਬਾਬਾ ਜੋਗਿੰਦਰ Singh ਤੇ ਰਾਜਸੀ ਵਿਚਾਰ ਜਾਣਨ ਦੀ ਉਤਸੁਕਤਾ ਪੈਦਾ ਹੋਈ। ਇਸ ਦੇ ਨਾਲ ਹੀ ਮੈਂ ਦਰਬਾਰ ਸਾਹਿਬ ਉੱਤੇ ਹਮਲੇ ਤੋਂ ਬਾਅਦ ਸਿੱਖਾਂ ਦੇ ਰੌਂ ਤੇ ਵਿਚਾਰਾਂ ਵਿੱਚ ਆਈ ਤਬਦੀਲੀ ਦਾ ਵੀ ਅਨੁਮਾਨ ਲਾਉਣਾ ਚਾਹੁੰਦਾ ਸੀ। ਜਦੋਂ ਮੈਂ ਕਾਨਫਰੰਸ ਵਾਲੀ ਜਗ੍ਹਾ ਵੱਲ ਤੁਰਿਆ ਜਾ ਰਿਹਾ ਸੀ ਤਾਂ ਦੂਰੋਂ ਹੀ ਲਾਊਡ ਸਪੀਕਰ ਵਿੱਚ ਬਾਬਾ ਜੋਗਿੰਦਰ Singh ਬੋਲਦਾ ਸੁਣਾਈ ਦਿੱਤਾ। ਉਸ ਦੀ ਆਵਾਜ਼ ਸੰਤਾਂ ਨਾਲ ਬਹੁਤ ਮਿਲਦੀ ਜੁਲਦੀ ਸੀ। ਲੋਕ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਵਹੀਰਾਂ ਘੱਤ ਕੇ ਪਹੁੰਚ ਰਹੇ ਸਨ। ਮੈਂ ਜਾ ਕੇ ਵੇਖਿਆ ਕਿ ਕਾਨਫਰੰਸ ਵਿੱਚ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਜੁੜਿਆ ਹੋਇਆ ਸੀ। ਲੋਕਾਂ ਅੰਦਰ ਸੰਤ ਜਰਨੈਲ Singh ਦੇ ਪਿਤਾ ਨੂੰ ਵੇਖਣ ਦੀ ਬਹੁਤ ਤਾਂਘ ਦਿਖਾਈ ਦਿੱਤੀ। ਬਾਬਾ ਜੋਗਿੰਦਰ Singh ਨੇ ਸਿੱਖਾਂ ਨੂੰ ਅੰਮ੍ਰਿਤ ਛਕ ਕੇ Singh ਸਜਣ ਦੀ ਅਪੀਲ ਕੀਤੀ ਸੀ। ਬਾਬਾ ਜੀ ਦੇ ਬੋਲਣ ਤੋਂ ਬਾਅਦ ਸਟੇਜ ਉੱਤੋਂ ਜਿਉਂ ਹੀ ਨਾਭੇ ਵਾਲੀਆਂ ਬੀਬੀਆਂ ਦੇ ਢਾਡੀ ਜਥੇ ਵੱਲੋਂ ਵਾਰਾਂ ਗਾਉਣ ਦੀ ਅਨਾਉਂਸਮੈਂਟ ਕੀਤੀ ਗਈ ਤਾਂ ਲੋਕ ਦੂਰੋਂ ਭੱਜ ਕੇ ਪੰਡਾਲ ਵੱਲ ਆਉਂਦੇ ਦੇਖੇ।
ਜੋਸ਼ੀਲੀਆਂ ਵਾਰਾਂ ਨੇ ਲੋਕਾਂ ਅੰਦਰ ਭਾਰੀ ਜੋਸ਼ ਭਰ ਦਿੱਤਾ ਸੀ। ਉਸ ਤੋਂ ਬਾਅਦ ਪ੍ਰੋਫੈਸਰ ਦਰਸ਼ਨ Singh ਖਾਲਸਾ ਨੇ ਕਥਾ ਕੀਰਤਨ ਕੀਤਾ, ਜਿਸ ਨੂੰ ਸੰਗਤਾਂ ਨੇ ਪੂਰਨ ਸ਼ਰਧਾ ਨਾਲ ਸੁਣਿਆ। ਕਾਨਫਰੰਸ ਦੇ ਮਾਹੌਲ ਤੋਂ ਸਾਫ਼ ਦਿਖਦਾ ਸੀ ਕਿ ਸਿੱਖਾਂ ਦੇ ਮਨਾਂ ਅੰਦਰ ਭਾਰਤੀ ਹਾਕਮਾਂ ਦੇ ਵਿਰੁੱਧ ਅੰਤਾਂ ਦਾ ਗੁੱਸਾ ਭਰਿਆ ਹੋਇਆ ਸੀ ਅਤੇ ਉਹ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦਾ ਕਰਾਰਾ ਜਵਾਬ ਦੇਣ ਦੇ ਰੌਂ ਵਿੱਚ ਸਨ। ਇਸ ਨਾਲ ਮੈਨੂੰ ਅਥਾਹ ਖੁਸ਼ੀ ਤੇ ਸੰਤੁਸ਼ਟੀ ਹੋਈ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਇਕੱਤੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।